ਸਰ ਮੈਂ ਗਰੀਬ, ਮੈਂ ਜੇ ਮੈਂ ਹੋਵੇ ਨਾ ਸਾਨੂੰ ਫਾਂਸੀ ਲਾ ਦੇ, ਸਾਡੇ ਸਾਹਮਣੇ ਹੁਣ ਗੱਲ ਤਾਂ ਕਰੋ। ਸਰ ਮੈਂ ਗਰੀਬ, ਮੈਂ ਜੇ ਮੈਂ ਹੋਵੇ ਨਾ ਸਾਨੂੰ ਫਾਂਸੀ ਲਾ ਦੇ, ਸਾਡੇ ਸਾਹਮਣੇ ਹੁਣ ਗੱਲ ਤਾਂ ਕਰੋ।
ਕਿਹੜੇ ਕਿਹੜੇ ਟਰੈਕਟਰ ਲੈ ਕੇ ਆਇਆ ਮੈਂ? ਤੁਹਾਡੇ ਬੰਦੇ ਤਾਂ ਟਰੈਕਟਰ ਤੇ ਕੱਢ ਕੇ ਲੈ ਜਾਂਦੇ, ਉੱਥੇ ਟਰਾਲੀ ਕਿਵੇਂ ਲੈ ਕੇ ਆਉਣੀ ਆ ਉੱਥੋਂ? ਪੁੱਛੋ, ਦੱਸੋ, ਦੱਸੋ ਕੌਣ ਲੈ ਕੇ ਆਏ ਆ?
ਸਾਰੇ ਟਰੈਕਟਰ ਆਪਣੇ ਰੱਖੇ ਹੋਏ।
ਅਸੀਂ ਜੇ ਕੁਝ ਗਲਤ ਹੋਵੇ ਤਾਂ ਮੈਨੂੰ ਵੀ ਫਾਂਸੀ ਲਾ ਦੇਣੇ। ਮੈਂ ਵੀ ਬਰਾਬਰ ਸੀਐਮ ਕੋਲੇ ਚੱਲੂਗਾ, ਮੈਂ ਵੀ ਬਰਾਬਰ ਸੀਐਮ ਕੋਲੇ ਚੱਲੂਗਾ ਜੀ।
ਲਾ ਦਿਆ ਜੇ। ਜੇ ਅਸੀਂ ਮੈਨੇਜ ਕਰਦੇ
ਜੇ ਮੈਂ ਕੁਝ ਗਲਤ ਕੀਤਾ ਨਾ ਤਾਂ ਮੈਂ ਕਸੂਰਵਾਰ ਹਾਂ। ਜੇ ਮੈਂ ਕੁਝ ਗਲਤ ਕੀਤਾ, ਮੈਂ ਕਸੂਰਵਾਰ ਹਾਂ।
ਭਾਈ, ਜਿਹੜੇ ਤੁਹਾਡੇ ਨਾਲ ਬੰਦੇ ਆਏ ਉਹ
ਯਾਰ ਕੋਈ ਚੱਕਰ ਨਹੀਂ ਯਾਰ, ਕੋਈ ਚੱਕਰ ਨਹੀਂ। ਮੈਂ ਜ਼ਿੰਮੇਵਾਰ ਹਾਂ ਯਾਰ। ਆ ਪੈਸੇ ਕਿਉਂ ਲੈਣਾ ਉਹਦੇ ਪੈਸੇ ਲੱਗਦਾ। ਪਰ ਮੈਂ ਪੰਜ ਟਰੈਕਟਰ ਮੈਂ ਲੈ ਕੇ ਆਇਆ ਉੱਥੋਂ ਵਾਹੀਕਲ ਕਢਵਾਉਣ ਦੇ ਲਈ ਉੱਥੋਂ ਦਰਿਆ ਚੋਂ। ਮੈਂ ਬੁਲਵਾਏ ਆ, ਡੀਐਸਪੀ ਸੁਖਵਿੰਦਰ ਸਿੰਘ ਜੀ ਨੂੰ ਇਨਫੋਰਮ ਕਰਕੇ ਬੁਲਾਏ ਆ। ਬਿਲਕੁਲ ਪੁਲਿਸ ਵੀ ਕੋਲੇ ਖੜੀ ਸੀ।
ਟਰੈਕਟਰ ਭਜਾਉਣ ਲੱਗੇ ਆ, ਵੇਖ ਲਓ।
ਕੀ ਤੁਸੀਂ ਤੇਰੀ ਮੈਨਿੰਗ ਕਰ ਰਹੇ ਸੀ?
ਅਸੀਂ ਨਜਾਇਜ਼ ਮਾਈਨਿੰਗ ਨਹੀਂ ਕੀਤੀ, ਅਸੀਂ ਨਜਾਇਜ਼ ਮਾਈਨਿੰਗ ਨਹੀਂ ਕੀਤੀ ਜੀ।
ਹੜ੍ਹਾਂ ਦਾ ਦਰਿਆ ਤਾਣ ਕੇ ਵੇਖ।
ਸਾਡੇ ਟਰੈਕਟਰ ਵੇਖ ਲਓ, ਸਾਰੇ ਡੱਕ ਪਾਤੇ, ਸਾਰਾ ਨੁਕਸਾਨ ਕੀਤਾ ਸਾਡੇ ਟਰੈਕਟਰਾਂ ਦੇ।
ਚੋਰੀ ਕਰਕੇ ਗੱਡੀ 'ਚ ਰੱਖ
ਸਾਡੇ ਟਰੈਕਟਰਾਂ ਦਾ ਨੁਕਸਾਨ ਕੀਤਾ।
ਤੁਸੀਂ ਭੰਨੇ ਆ?
ਨਹੀਂ, ਸਾਡੇ ਟਰੈਕਟਰਾਂ ਦਾ ਨੁਕਸਾਨ ਕੀਤਾ, ਬਕਸੇ ਭੰਨੇ ਨਾ ਸਾਡੇ ਟਰੈਕਟਰਾਂ ਦੇ।
ਜਿਹੜੇ ਗੁੰਡੇ ਲੱਗੇ ਭੱਜਣ ਲੱਗੇ ਨੇ ਹੁਣ।
ਉਹਨਾਂ ਭੱਜਣ ਲੱਗੇ, ਸਾਡੇ ਟਰੈਕਟਰਾਂ ਦਾ ਨੁਕਸਾਨ ਕੀਤਾ ਇਹਨਾਂ ਨੇ।
ਇਹ ਲੈ ਕੇ ਆਏ।
ਇਹ ਲੈ ਕੇ ਆਏ ਨੇ, ਸਾਡੇ ਟਰੈਕਟਰਾਂ ਦਾ ਨੁਕਸਾਨ ਕੀਤਾ ਇਹਨਾਂ ਨੇ।
10 ਖੜੇ ਨੇ, ਸਾਡੇ ਗਲ ਪਏ ਨੇ।
ਹਾਂ, ਸਾਡੇ ਟਰੈਕਟਰ ਦਾ ਨੁਕਸਾਨ ਕੀਤਾ, ਅਸੀਂ ਵਿਖਾ ਵੀ ਸਕਦੇ ਆ। ਇਹਨਾਂ ਫੱਟੀ ਲਾ ਕੇ ਟਰੈਕਟਰ ਚਕਾ ਕੇ ਸਾਡੇ ਬਕਸੇ ਭੰਨੇ, ਅਸੀਂ ਵਿਖਾਉਣੇ ਆ। ਸਾਡੇ ਟਰੈਕਟਰ ਦਾ ਨੁਕਸਾਨ ਹੋਇਆ, ਅਸੀਂ ਵਿਖਾਉਣੇ ਆ।
ਸਾਰੇ ਇਹਨਾਂ ਤੇ ਚਲਾਨ ਹੋਣਗੇ ਜੀ।
ਇਹਨਾਂ ਮੈਮਰੀ ਕਾਰਡ ਤੱਕ ਨਹੀਂ ਛੱਡੇ ਗਏ, ਗੁੱਲੇ ਤੱਕ ਨਹੀਂ ਛੱਡੇ ਸਾਡੇ ਟਰੈਕਟਰਾਂ ਦੇ।
ਪਰੇ ਨਾ ਤੁਸੀਂ ਸਾਰੇ ਧੱਕੇ ਸਾਨੂੰ ਕੀ ਹੁੰਦੇ ਪਏ ਤੁਸੀਂ ਤੇ ਤੁਸੀਂ ਪਾਸੇ ਹੋ ਜਾਓ। ਸਾਡੀ ਡਿਊਟੀ ਹੈ ਸਰਕਾਰੀ, ਇਹ ਕੰਮ ਤੇ ਮਗਨ ਪਾਸੇ ਸਾਡੇ।
ਟਰੈਕਟਰ ਦੇ ਤਸਵੀਰ ਤੁਸੀਂ ਦੇਖ ਸਕਦੇ, ਜਿਹੜਾ SDO ਵੱਲੋਂ ਕਿਹਾ ਜਾਂਦਾ ਕਿ ਸਰਕਾਰੀ ਮੁਲਾਜ਼ਮ ਨੇ, SHO ਵੱਲੋਂ ਵੀ ਕਿਹਾ ਜਾਂਦਾ ਜਿਹੜੇ ਸਰਕਾਰੀ ਗੱਡੀਆਂ ਦੇ ਵਿੱਚ ਬੈਠੇ ਸੀ ਇਹ ਉਹ ਡਰਾਈਵਰ ਨੇ।
ਸਰ, ਸਾਡੀ ਜ਼ਮੀਨ 'ਚ ਪਿਛਲੀ ਵਾਰ ਜਦੋਂ ਹੜ੍ਹ ਆਏ, ਰੇਤਾ ਪੈ ਗਈ ਸਾਰਾ। ਸਰ, ਅਸੀਂ ਉਹ ਜ਼ਮੀਨ ਦੇ ਵਿੱਚੋਂ ਅਸੀਂ ਆਪਦੀ ਰੇਤਾ ਚੱਕ ਰਹੇ ਹਾਂ। ਸੀਐਮ ਨੇ ਵੀ ਕਿਹਾ, ਅਸੀਂ ਗਿੱਲ ਸਿਮਰਨ ਸਿੰਘ ਅੱਜ ਸਾਡੇ ਪਿੰਡ ਗਿਆ ਹੈ, ਗੁੰਡੇ ਲੈ ਕੇ। ਕੀ ਗੱਲ ਹੈ? ਮਾਲਕ ਹੈ ਜ਼ਿਲ੍ਹੇ ਦਾ, ਜਿੰਨੀ ਮਰਜ਼ੀ ਫੋਰਸ ਜਾ ਸਕਦਾ ਸਰ। ਸਰ, ਗੁੰਡੇ ਲੈ ਕੇ, ਸਾਡੇ ਕੋਲ ਲਾਈਵ ਵੀਡੀਓ ਪਈ ਆ ਇਹਦੀ ਬਣਾਈ ਹੋਈ। ਔਰ ਪਾਸਿਓਂ ਟਰੈਕਟਰ ਸੱਦ ਕੇ ਸਾਡੇ ਟਰੈਕਟਰ ਤੋੜਤੇ ਇਹਨਾਂ ਨੇ, ਸਾਰੇ ਗੁੰਡੇ ਸੱਦ ਕੇ ਲਿਆਇਆ ਹੈ।
ਖੋਏ ਗਏ ਸਾਡੇ।
ਖੋਏ ਗਏ।
ਪੇਸ਼ ਕਿਉਂ ਨਹੀਂ ਕਰ ਰਹੇ?
ਹਾਂਜੀ।
ਅਸੀਂ ਪੇਸ਼ ਕਰਦੇ ਪਏ ਹਾਂ ਜੀ।
ਹੁਣੇ ਦੇ ਦੇਣੇ, ਪ੍ਰਧਾਨ ਕੋਲੇ ਆਓ।
ਸਾਡੇ ਪ੍ਰਧਾਨ ਕੋਲੇ
ਐਸਐਸਪੀ ਦਫ਼ਤਰ ਕੋਲੇ ਆਉਂਦੇ ਆ। ਸਰ, ਸਾਡੇ ਕੋਲ ਤਾਂ 2-2 ਕਿੱਲੇ ਜ਼ਮੀਨ ਹੈ, ਅਸੀਂ ਹੁਣ ਫਿਰ ਤਾਂ ਮਰੇ ਖੜੇ ਆ।
ਤੁਸੀਂ ਦੱਸੋ ਜੀ, ਅਸੀਂ ਕੀ ਕਰੀਏ?
ਫਿਰ ਅਸੀਂ ਸਰਕਾਰ ਫਿਰ ਕਹਿੰਦੀ ਗੈਂਗਸਟਰ ਬਣਦੇ, ਅਸੀਂ ਕੀ ਬਣਾਂਗੇ?
ਅਸੀਂ ਰੇਤਾ ਹੀ ਵੇਚਣੀ ਹੋਰ ਦੱਸੋ ਕੀ
ਜਦੋਂ ਸਾਡੇ ਕੋਲ 2-2 ਕਿੱਲੇ ਜ਼ਮੀਨ, 3 ਸਾਲ ਹੋ ਗਏ ਸਾਡੀ ਫਸਲ ਨਹੀਂ ਹੋਈ ਸਰ, ਅਸੀਂ ਕੀ ਕਰਾਂਗੇ?
ਤੁਸੀਂ
ਪਹਿਲਾਂ ਆਪਦੇ ਬੱਚੇ ਮਾਰਾਂਗੇ, ਫਿਰ ਇਹਨਾਂ ਦੇ ਮਾਰਾਂਗੇ ਅਸੀਂ।
ਕਿੱਲਾ ਕਿੱਲਾ ਜ਼ਮੀਨ ਦਾ ਜੀ।
ਸਾਡੇ ਕੋਲ ਤਾਂ ਬਸ ਇਹੀ ਹੀ ਆਉਣਾ
ਕਹਿੰਦੇ ਗੱਡੀ ਦੇ ਵਿੱਚ ਆਪਣਾ ਗੁੰਡੇ ਪਏ, ਉਹ ਕਹਿੰਦੇ ਸਰਕਾਰੀ ਮੁਲਾਜ਼ਮ ਨੇ।
ਸਰ।
ਨਹੀਂ ਜੀ, ਕੋਈ ਸਰਕਾਰੀ ਮੁਲਾਜ਼ਮ ਨਹੀਂ,
ਤੁਸੀਂ ਵੀ ਬਿਆਨ ਲੈਣੇ ਜੇ ਉਹਨਾਂ ਕੋਲ ਕੋਈ ਇੱਕ ਮਿਲੀ ਹੈ ਤੁਹਾਨੂੰ, ਇੱਕ ਵੀ ਉਹ ਪ੍ਰੂਫ ਮਿਲਿਆ?
ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈਗਾ ਜੀ।
ਕੋਈ ਸਰਕਾਰੀ ਮੁਲਾਜ਼ਮ ਨਹੀਂ ਸਰ।
ਉਹ ਕਿੱਥੋਂ ਦੇ ਆਏ?
ਸਾਰੇ 10-15 ਮੁੰਡੇ ਬਾਹਰ ਦੇ ਸੀਗੇ,
ਖੁਦ ਐਸਡੀਐਮ ਸਾਹਿਬ ਮੰਨੇ ਨੇ ਕਿ ਮੈਂ ਆਪਦੇ ਬਚਾਅ ਲਈ ਲਿਆਂਦੇ ਸਰ, ਅਸੀਂ ਤਾਂ ਕਦੀ ਬੋਲੇ ਹੀ ਨਹੀਂ, ਨਾਲ ਹਥਿਆਰ ਨੇ
ਨਾਲ ਹਥਿਆਰ ਲੈ ਕੇ ਆਏ ਨੇ। ਤੁਸੀਂ ਹਿਸਾਬ ਲਾ ਲਓ ਜੀ, ਅਸੀਂ ਖੁਦ ਵੇਖੇ ਇਹਨਾਂ ਦੇ ਕੋਲ ਹਥਿਆਰ ਆ ਜੀ। 10-15 ਮੁੰਡੇ ਇਹਨਾਂ ਨੇ ਮੋਗੇ ਤੋਂ ਸੱਦੇ ਆ ਤੇ ਟਰੈਕਟਰ ਸਾਡੇ ਕੋਲੋਂ ਪ੍ਰਾਈਵੇਟ ਗੱਡੀਆਂ ਤੋਂ ਟਰੈਕਟਰ ਬਾਅਦ ਚੋਂ ਸਾਡੇ ਕੋਲੋਂ ਖੋਏ ਆ ਉਥੋਂ, ਇਹ
ਪ੍ਰਾਈਵੇਟ ਗੱਡੀਆਂ ਤਿੰਨੇ ਹੀ
ਅੱਛਾ,
ਖੋਹ ਕੇ ਸਾਡੇ ਕੋਲ ਟਰੈਕਟਰ ਲੈ ਕੇ ਆਏ ਆ ਜੀ। ਤੇ ਤੁਸੀਂ ਦੱਸੋ ਸਾਡੇ ਕੋਲੇ ਕਿੰਨੀ ਕੁ
ਨਹੀਂ
ਅਸੀਂ ਤਾਂ ਕੁਛ ਨਹੀਂ ਕੀਤਾ।
ਜ਼ਮੀਨ ਆ ਜੀ? ਅਜੇ ਥੋੜੀ ਜ਼ਮੀਨ ਆਈ ਤਾਂ ਵੀ ਰੇਤਾ ਦਾ ਕੰਮ ਆ ਤੇ ਅਸੀਂ ਰੇਤਾ ਦਾ ਕੰਮ ਹੀ ਕਰਨਾ।
ਨਹੀਂ ਤੇ ਜਿੱਥੇ ਕਈਆਂ ਥਾਵਾਂ ਤੇ ਰੇਤਾ ਜਿਹੜਾ ਚੱਲਦਾ ਪਿਆ ਮਾਈਨਿੰਗ, ਫਿਰ ਉੱਥੇ ਕਿਵੇਂ ਚੱਲਦੀ ਪਈ ਨਹੀਂ
ਨਹੀਂ ਜੀ, ਇਹ 2-2 ਫੁੱਟ ਹੈ ਜੀ।
ਸਾਰੇ ਸਾਰੇ ਪੈਸੇ ਲੈ ਕੇ ਚਲਾਉਂਦਾ ਸਰ, ਪੈਸੇ ਲੈ ਕੇ ਚਲਾਉਂਦਾ।
ਕੋਈ ਮਾਇਨੇ ਨਹੀਂ ਜੀ।
ਕੀ ਜਿਹੜਾ ਬੰਦਾ ਪਰਚੀ ਤੇ ਭਰਦਾ ਉਹ ਟਰੈਕਟਰ ਲੈ ਕੇ ਆਏਗਾ ਮੋਗੇ ਤੋਂ ਇੱਥੇ? ਕਦੀ ਵੀ ਨਹੀਂ ਲੈ ਕੇ ਆਏਗਾ ਜਦੋਂ ਨਾ ਚਿਰ ਇਹਦੀ ਸੈਟਿੰਗ ਨਹੀਂ ਉਹਨਾਂ ਨਾਲ। ਤਾਂ ਮੋਗੇ ਤੋਂ ਕੋਈ ਮੈਨੂੰ ਕੋਈ ਕਵੇ ਇੱਥੋਂ ਮੈਂ ਪਰਚੀ ਤੇ ਚੱਲਦਾ ਵਾਂ, ਮੈਨੂੰ ਕੋਈ ਕਵੇ ਵੀ ਇੱਥੇ ਤੂੰ ਲੈ ਕੇ ਆ, ਕੋਈ ਆਪਣਾ ਐਸਡੀਐਮ ਕਵੇ ਜਾਂ ਕੋਈ ਵੀ ਕਵੇ, ਮੈਂ ਨਹੀਂ ਲੈ ਕੇ ਜਾਂਦਾ। ਮੈਨੂੰ ਕੀ ਲੋੜ ਹੈ ਮੈਂ ਜਾ ਕੇ ਉੱਥੇ ਪਬਲਿਕ ਤੋਂ ਜੁੱਤੀਆਂ ਖਾਵਾਂ ਸਰ?
ਨਜਾਇਜ਼ ਮਕਾਨ ਲਵਾਂ, ਦੱਸੋ ਕਿਸੇ ਦੀ ਚੀਜ਼ ਮੈਂ ਪਾ ਕੇ ਕਿਵੇਂ ਲਿਆ ਸਕਦਾ?
ਜੇ ਸਾਡੇ ਦੋ ਟਰੈਕਟਰ ਕਿਰਾਏ ਵਾਲੇ ਉਹ ਵੀ ਅਸੀਂ ਲੈ ਕੇ ਆ ਗਏ ਆ।
ਨਾਲ ਦੋ ਨਜਾਇਜ਼ ਟਰੈਕਟਰ ਉਹ ਵੀ ਲੈ ਆਏ ਆ।
ਵੀਰ ਜੀ, ਤੁਸੀਂ ਸਰਕਾਰੀ ਗੱਡੀ 'ਚ ਬੈਠੇ ਜੇ, ਕਿਸ ਕੀ ਤੋਂ ਆਓ ਤੇ ਕਿਹੜੇ ਤੇ ਤੁਸੀਂ?
ਅਸੀਂ ਤਾਂ ਨਾਲ ਆ ਟਰੈਕਟਰ ਤੇ ਆਏ ਆ।
ਨਹੀਂ, ਟਰੈਕਟਰ ਤੇ ਆਏ ਜਿਹੜੇ ਗੱਡੀ ਦੇ ਵਿੱਚ?
ਅਸੀਂ ਤਾਂ ਬੈਠੇ ਆ, ਅਸੀਂ ਤਾਂ ਬੈਠੇ ਆਉਂ ਬੈਠੇ।
ਹਾਂਜੀ, ਨਹੀਂ ਗੱਡੀ ਦੇ ਵਿੱਚ, ਹਾਂਜੀ,
ਗੱਡੀ ਦੇ ਵਿੱਚ ਬੈਠੇ ਸੀਗੇ ਵੈਸੇ ਜੀ, ਪੁਲਿਸ ਆ ਸਾਡੇ ਅੰਦਰ ਗਈ।
ਨਹੀਂ ਗੱਡੀ ਦੇ ਵਿੱਚ ਸਰਕਾਰੀ, ਨਹੀਂ ਸਰਕਾਰੀ ਗੱਡੀ 'ਚ ਬੈਠੇ ਕਿਹੜੇ ਤੁਸੀਂ ਅਹੁਦੇ ਕਿਹੜੀ ਪੋਸਟ ਤੇ?
ਨਹੀਂ, ਆ ਬੰਦੇ ਗਲ ਪੈਂਦੇ ਪਏ ਆ, ਆ ਕੇ ਗਲ ਪੈਂਦੇ ਪਏ ਪਿੰਡ ਵਾਲੇ, ਪਿੰਡ ਵਾਲੇ ਗਲ ਪੈਂਦੇ ਪਏ ਆ ਕੇ, ਪਿੰਡ
ਨਹੀਂ ਨਹੀਂ, ਪੈਸੇ ਤੁਸੀਂ ਕਿਹੜੇ ਅਹੁਦੇ ਕਿਹੜੇ ਤੇ, ਕਿਹੜੀ ਨਹੀਂ ਨੌਕਰੀ ਕਿਹੜੀ ਤੇ ਤੁਸੀਂ?
ਕਿਹੜਾ ਬੰਦਾ ਪਿਆ ਦੱਸੋ, ਕਿਹੜਾ ਬੰਦਾ ਪਿਆ,
ਵਾਲੇ ਗਲ ਆਹ ਦੇ ਪਈ ਜਾਂਦੇ ਆ, ਆਹ ਦੇ ਪਈ ਜਾਂਦੇ
ਨਹੀਂ ਨਹੀਂ, ਇੱਕ ਮਿੰਟ, ਨਹੀਂ ਨਹੀਂ,
ਕਿਹੜਾ ਪਿੰਡ ਵਾਲਾ ਪਿਆ?
ਆ ਸਾਰੇ ਜਾਣੇ,
ਇੱਕ ਮਿੰਟ, ਨਹੀਂ ਨਹੀਂ, ਅਸੀਂ ਤੁਹਾਡੇ ਨਾਲ ਹਾਂ।
ਸਾਡਾ ਲੈਬ ਸਾਹੀ ਚਲਾਇਆ, ਕੋਈ ਬੰਦਾ
ਨਹੀਂ ਨਹੀਂ, ਤੁਸੀਂ ਕਿਹੜੀ ਡਿਊਟੀ ਤੁਹਾਡੀ, ਕਿਹੜੀ ਨੌਕਰੀ?
ਆਹ ਵੀ ਗੱਲ ਤਾਂ ਪਈ ਜਾਂਦੇ ਆ।
ਨਹੀਂ ਨਹੀਂ, ਕਿਹੜਾ ਤੁਹਾਡੇ ਅਹੁਦੇ ਕਿਹੜੇ ਜਿਹੜੇ ਸਰਕਾਰੀ ਡਿਊਟੀ ਤੇ?
ਮੈਂ ਲੈ ਕੇ ਆਇਆ ਇਹਨਾਂ ਨੂੰ, ਮੈਂ SDO ਮਾਈਨਿੰਗ ਫਿਰੋਜ਼ਪੁਰ ਦਾ। ਮੈਂ ਇਹਨਾਂ ਨੂੰ ਹੈਲਪ ਲਈ ਲੈ ਕੇ ਆਇਆ ਇਹਨਾਂ ਨੂੰ।
ਮੈਂ ਨਹੀਂ ਇਹਦੇ ਨਹੀਂ ਹੈਲਪ ਲੈ ਕੇ ਕਿ ਤੁਸੀਂ
ਇਹ ਡਰਾਈਵਰ ਆ, ਇਹ ਟਰੈਕਟਰ ਜਿਹੜੇ ਉੱਥੇ ਟਰਾਲੀਆਂ ਛੱਡ ਕੇ ਭੱਜ ਗਏ ਸੀਗੇ, ਇਹ ਉਸ ਹੈਲਪ ਲਈ ਲੈ ਕੇ ਆਏ ਸੀ ਅਸੀਂ ਇਹਨਾਂ ਨੂੰ ਵੀ ਉੱਥੇ ਟਰਾਲੇ ਕੱਢ ਕੇ ਇੱਥੇ ਥਾਣੇ ਲੈ ਕੇ ਆਉਣੇ।
ਕੋਈ ਡਰਾਈਵਰ ਨਹੀਂ ਸਰ, ਸਾਰੇ ਗੁੰਡੇ ਨੇ, ਸਾਰਿਆਂ ਕੋਲ ਹਥਿਆਰ ਨੇ ਇਹਨਾਂ ਕੋਲ। ਇਹਨਾਂ ਦੀਆਂ ਗੱਡੀਆਂ ਹੁਣੇ ਚੈੱਕ ਕਰੋ, ਵਿੱਚੋਂ ਨਾ ਨਿਕਲਣ ਸਾਰਾ ਕੁਝ ਸਰ ਜਾਇਜ਼ ਹੈ।
ਇਹ ਇਹਨਾਂ ਨੇ ਸਰਕਾਰ ਦੀ ਹੈਲਪ ਕਰਕੇ ਉੱਥੋਂ ਦਰਿਆ ਚੋਂ ਟਰਾਲੀਆਂ ਕੱਢ ਕੇ ਇੱਥੇ ਲੈ ਕੇ ਆਏ ਨੇ।
ਤੇ ਸਰ ਜੇ ਸਰਕਾਰੀ ਗੱਡੀ ਦੇ ਵਿੱਚ ਬੈਠੇ ਸੀ, ਜੇ ਗੱਡੀ ਤੁਹਾਡੀ ਲੈ ਜਾਣ, ਕੁਛ ਹੋ ਜੇ, ਕੌਣ ਜ਼ਿੰਮੇਵਾਰ ਹੋਵੇਗਾ?
ਕਿਉਂ ਗੱਡੀ ਇਹ ਕਿਵੇਂ ਲੈ ਜੂ ਗੱਡੀ ਕੋਈ?
ਕੌਣ ਜ਼ਿੰਮੇਵਾਰ, ਕੌਣ ਸਰਕਾਰੀ?
ਮੈਂ ਜ਼ਿੰਮੇਵਾਰ ਹੋਊਂਗਾ?
ਨਹੀਂ, ਸਰਕਾਰੀ ਗੱਡੀ ਤੁਸੀਂ ਦਿੱਤੀ ਹੋਈ ਨਾ।
ਨਹੀਂ, ਮੈਂ ਜ਼ਿੰਮੇਵਾਰ ਹੋਊ? ਸਾਡੇ ਡਰਾਈਵਰ ਕੋਲੇ ਹੈਗਾ, ਡਰਾਈਵਰ ਕੋਲੇ ਹੈਗੇ ਆ।
ਨਹੀਂ ਸਰ, ਇਹਨਾਂ ਦਾ ਲਾਇਸੈਂਸ ਪੁੱਛੋ
ਕੱਲੇ ਇਹ ਤਾਂ ਨਹੀਂ ਵੀ ਗੱਡੀ ਇਹ ਚਲਾ ਕੇ ਲੈ ਗਏ, ਸਾਡੇ ਡਰਾਈਵਰ ਕੋਲੇ ਹੈਗੇ ਆ।
ਨਹੀਂ, ਕੀ ਆਪਣੇ ਕੋਲ ਉਹਦਾ ਹੈਗਾ ਕਿ ਆਪਾਂ ਪ੍ਰਾਈਵੇਟ ਇਸ ਤਰ੍ਹਾਂ ਬੰਦਿਆਂ ਨੂੰ ਲੈ ਕੇ
ਬਾਈ ਜੀ, ਮੈਂ ਜੇ ਹੁਣ ਮਾਈਨਿੰਗ ਰੋਕਣੀ, ਮੈਂ ਕਿਵੇਂ ਰੋਕਾਂ? ਉੱਥੇ ਬੰਦੇ ਦਰਿਆ ਦੇ ਵਿੱਚ ਟਰਾਲੀਆਂ ਛੱਡ ਕੇ ਭੱਜ ਜਾਂਦੇ ਆ।
ਕਿ
ਉੱਥੇ ਦਰਿਆ ਦੇ ਵਿੱਚੋਂ ਖੁੱਪੇ ਹੋਏ ਟਰਾਲੇ ਇਹਨਾਂ ਦੀ ਹੈਲਪ ਦੇ ਨਾਲ ਕੱਢ ਕੇ ਲੈ ਕੇ ਆਏ ਆ ਅਸੀਂ।
ਸਰਕਾਰੀ ਹੈਲਪ ਤੁਸੀਂ ਲੈ ਸਕਦੇ ਪ੍ਰਸ਼ਾਸਨ ਤੋਂ?
ਤੇ ਸਰਕਾਰੀ ਹੈਲਪ SHO ਗੁਰੂ ਹਰਸਹਾਏ ਨਾਲ ਹੀ ਸੀਗੇ ਜੀ। ਸਾਰਾ administration, DSP D, DSP city, SSP, SPD ਸਾਰਿਆਂ ਦੇ ਧਿਆਨ ਵਿੱਚ ਲਿਆ ਕੇ ਇਹ ਸਾਰਾ ਅੱਜ ਚੈਕਿੰਗ ਜੁਆਇੰਟ ਰੇਡ ਕੰਡਕਟ ਕਰਾਈ ਗਈ ਹੈ।
ਕੋਈ ਨਾਲ ਨਹੀਂ, ਸਾਡੇ ਕੋਲ video ਲੈ, ਵੀਡੀਓ ਬਣੀ ਹੋਈ ਸਾਡੇ ਕੋਲ।
ਨਹੀਂ, ਇਹ ਕੀ ਪ੍ਰਾਈਵੇਟ ਹੈ, ਸਰਕਾਰੀ ਅਹੁਦੇ ਜਾਂ ਪ੍ਰਾਈਵੇਟ ਨੇ ਜੀ?
ਸੈਕਟਰੀ ਮਾਈਨਿੰਗ ਨੂੰ ਵੀ ਇਸ ਚੀਜ਼ ਦਾ ਪਤਾ ਹੈਗਾ। ਨਹੀਂ, ਇਹ ਪ੍ਰਾਈਵੇਟ ਬੰਦੇ ਨੇ ਜੀ, ਮੈਂ ਹੈਲਪ ਲਈ ਲੈ ਕੇ ਆਇਆ ਸੀ, ਇਹਨਾਂ ਨੇ ਸਰਕਾਰ ਦੀ ਹੈਲਪ ਕੀਤੀ ਆ।
ਪ੍ਰਾਈਵੇਟ ਬੰਦੇ ਨੇ ਤੁਸੀਂ ਸਰਕਾਰ ਦੀ ਹੈਲਪ।
ਇਹ ਹੈਲਪ ਦੇ ਤੌਰ ਤੇ ਮੈਂ ਲੈ ਕੇ ਆਇਆ ਔਰ ਇਹਨਾਂ ਦੇ ਲਈ ਰਿਸਪੌਂਸੀਬਲ ਵੀ ਮੈਂ ਹੀ ਆ।
ਕੀ ਇਹ ਜਾਇਜ਼ ਹੈਗਾ ਵੈਸੇ ਕਿ ਤੁਸੀਂ ਇਸ ਤਰ੍ਹਾਂ ਕਿ ਗੱਡੀ ਦੇ ਵਿੱਚ ਇਸ ਤਰ੍ਹਾਂ ਸਰਕਾਰੀ ਗੱਡੀ 'ਚ ਬਿਠਾ ਕੇ ਇਹਨਾਂ ਨੂੰ ਇਸ ਤਰ੍ਹਾਂ?
ਮੈਂ ਜਦੋਂ ਮੇਰੇ ਨਾਲ ਆਏ ਤੇ ਮੇਰੇ ਨਾਲ ਹੀ ਆਉਣਗੇ ਇਹ। ਮੈਂ ਲੈ ਕੇ ਆਇਆ ਇਹਨਾਂ ਨੂੰ ਸਪੈਸ਼ਲ ਮੋਗੇ ਤੋਂ। ਬਿਲਕੁਲ ਜੀ।
ਠੀਕ, ਇਹ ਕਰ ਸਕਦਾ ਯਾਨੀ ਕਿ ਪਬਲਿਕ ਨਾਲ ਆਮ ਜਿਹੜਾ ਬੰਦਾ ਪਬਲਿਕ ਨਾਲ ਧੱਕਾਸ਼ਾਹੀ।
ਮੈਂ ਲੈ ਕੇ ਆਇਆ ਜੀ, ਮੈਂ ਸਰਕਾਰ ਦੀ ਸਹਾਇਤਾ ਦੇ ਲਈ ਲੈ ਕੇ ਆਇਆ। ਇਹਨਾਂ ਨੇ ਕੋਈ ਵੀ ਪ੍ਰੋਬਲਮ ਨਹੀਂ ਕ੍ਰੀਏਟ ਕੀਤੀ, ਇਹਨਾਂ ਨੇ ਗਵਰਨਮੈਂਟ ਦੀ ਹੈਲਪ ਕੀਤੀ ਆ। ਇਹ ਬੰਦੇ ਤਾਂ ਉੱਥੇ ਜਾ ਕੇ ਕਿਸੇ ਨੇ ਉੱਥੇ ਜਾ ਕੇ ਹੱਥ ਨਹੀਂ ਲਾਇਆ, ਉਹ ਤਾਂ ਸਗੋਂ ਸਾਡੇ ਗਲ ਪੈਂਦੇ ਇਹ ਤਾਂ।
ਜੇ ਕੋਈ ਜਿਸ ਤਰ੍ਹਾਂ ਹੁਣ ਇਹ ਬੋਲ ਰਿਹਾ ਸੀ ਮਾੜਾ, ਜੇ ਕੋਈ ਨੁਕਸਾਨ ਹੁੰਦਾ ਜ਼ਿੰਮੇਵਾਰ ਕੌਣ ਇਹਨਾਂ ਦਾ ਜੀ?
ਇਹਨਾਂ ਬੰਦਿਆਂ ਕਰਕੇ ਕੋਈ ਨੁਕਸਾਨ ਨਹੀਂ ਹੋਗਾ ਜੀ। ਇਹ ਬੰਦੇ ਜਾਣ ਜਾਣ ਕੇ ਆ ਕੇ ਪ੍ਰਵੋਕ ਕਰਦੇ ਪਏ ਇਹਨਾਂ ਨੂੰ ਵੀ ਇਸ ਚੀਜ਼ ਨੂੰ, ਮੈਟਰ ਨੂੰ ਹਾਈਲਾਈਟ ਕਰੀਏ। ਇਹ ਸ਼ਾਂਤੀ ਦੇ ਨਾਲ ਇੱਥੇ ਬੈਠੇ ਨੇ, ਜਾਣ ਜਾਣ ਕੇ ਆ ਕੇ ਪ੍ਰਵੋਕ ਕਰ ਰਹੇ ਨੇ। ਇਹਨਾਂ ਨੂੰ ਵੀ ਜਾਣ ਕੇ ਇੱਥੋਂ ਜਾ ਕੇ ਇਹਨਾਂ ਦਾ ਕੰਮ ਖਰਾਬ ਕਰੀਏ।
ਤੁਸੀਂ ਕਿਹੜੀ ਪੋਸਟ ਤੇ ਤੁਸੀਂ?
ਮੈਂ SDO mining Firozpur Gursimran Singh Gill.
ਲੱਗਦਾ ਕਿ ਇਹ ਟਰੈਕਟਰ ਮਾਈਨਿੰਗ ਲੀਗਲ ਹੈ ਜਾਂ ਅਨਲੀਗਲ ਹੈ?
ਭਾਈ ਲੱਡੂ ਭਾਈ ਆ, ਕੋਈ ਚੱਕਰ ਨਹੀਂਗਾ ਯਾਰ,
ਇਹ ਵੈਰੀਫਾਈ ਕਰਕੇ ਸਾਰਾ ਕੁਝ ਹੋਊਗਾ ਜੋ ਵੀ।
ਤੇ ਸਰ, ਜਿਸ ਤਰ੍ਹਾਂ ਜਿਹੜੇ ਬੰਦੇ ਇਹਨਾਂ ਪਾਸੇ ਜਿਸ ਤਰ੍ਹਾਂ ਸਰਕਾਰੀ ਗੱਡੀ 'ਚ ਬਿਠਾਏ ਨੇ, ਕਿਸ ਤਰ੍ਹਾਂ ਜਾਇਜ਼ ਨੇ?
ਕਿਹੜੇ ਸਰਕਾਰੀ ਗੱਡੀ?
ਸਰਕਾਰੀ ਗੱਡੀ, ਪੰਜਾਬ ਸਰਕਾਰ ਦੀ ਗੱਡੀ ਵਿੱਚ ਪ੍ਰਾਈਵੇਟ ਜਿਸ ਤਰ੍ਹਾਂ ਬੰਦੇ
ਮੈਨੂੰ
ਉਹ ਸਾਡੇ ਆ ਜੀ।
ਵਿੱਚ ਬਿਠਾਏ ਹੋਏ ਨੇ,
ਸਾਡੇ ਮੁਲਾਜ਼ਮਾਂ ਦਾ ਪਤਾ, ਇਹ ਸਾਰੇ ਮਾਈਨਿੰਗ ਵਾਲੇ ਆ, ਮਾਈਨਿੰਗ ਡਿਪਾਰਟਮੈਂਟ ਦੇ ਸਾਰੇ।
ਕੋਈ ਵਿੱਚ
ਹੁਣ ਲੱਗਦਾ ਕਿ ਜਿਹੜੇ ਮਾਈਨਿੰਗ ਨਜਾਇਜ਼ ਕਰਦੇ ਆ ਉਹਨਾਂ ਦੇ ਉੱਪਰ ਕਾਰਵਾਈ ਹੋਏ।
ਨਹੀਂ, ਉਹ ਮਾਈਨਿੰਗ ਡਿਪਾਰਟਮੈਂਟ, ਉਹ ਮਾਈਨਿੰਗ ਡਿਪਾਰਟਮੈਂਟ ਦੇ ਨਹੀਂ ਜੀ ਜਿਹੜੇ ਵਿੱਚ ਬੈਠੇ ਹੋਏ ਸੀ,
SDO ਸਾਹਿਬ ਦੇ ਨਾਲ ਆਏ ਉਹਨਾਂ ਦੇ ਮੁਲਾਜ਼ਮ।
ਉਹਨਾਂ ਦੇ ਮੁਲਾਜ਼ਮ ਨੇ ਜੀ।
ਯੈਸ।